ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਲੁਧਿਆਣਾ ਪੱਛਮੀ ਤੋਂ ਉਮੀਦਵਾਰਾਂ ਨੇ ਨਾਮਜ਼ਦਗੀਆਂ ਦਰਜ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਭਾਜਪਾ ਨੇ ਅਜੇ ਤੱਕ ਉਮੀਦਵਾਰ ਹੀ ਨਹੀਂ ਐਲਾਨਿਆ। ਭਾਜਪਾ ਕਿਸੇ ਪਾਰਟੀ ਦਾ, ਕਿਸੇ ਪੁਰਾਣੀ ਭਾਈਵਾਲ ਪਾਰਟੀ ਦਾ ਜਾਂ ਕਿਸੇ ਨਵੇਂ ਚਾਹਣ ਵਾਲੇ ਦਾ ਸਮਰਥਨ ਤੇ ਨਹੀਂ ਕਰ ਰਹੀ? ਕਿਤੇ ਭਾਜਪਾ ਇਹ ਤੇ ਨਹੀਂ ਚਾਹੁੰਦੀ ਵੀ ਇਹ ਜਿੱਤ ਜਾਵੇ, ਇਹ ਹਾਰ ਜਾਵੇ, ਜਿੱਦਾਂ ਜਾਣੀ ਜਾਂਦੀ ਹੈ ਭਾਜਪਾ ਚਣਕਿਆ ਨੇ? ਇਹਦੇ ਬਾਰੇ ਜਾਣਦੇ ਹਾਂ ਤੇ ਨਾਲ ਹੀ ਡੱਲਾ ਸਾਹਿਬ ਇਹ ਵੀ ਦੱਸਿਓ ਵੀ ਅੱਜ ਭਾਰਤ ਭੂਸ਼ਣ ਆਸ਼ੂ ਹੋਣਾਂ ਨੇ ਜਦੋਂ ਆਪਣੀ ਨਾਮਜ਼ਦਗੀ ਦਰਜ ਕਰਵਾਈ ਤੇ ਪ੍ਰਤਾਪ ਬਾਜਵਾ ਗੈਰ ਹਾਜ਼ਰ ਰਹੇ। ਹਾਲਾਂਕਿ ਖਬਰਾਂ ਇਹ ਸੀਗੀਆਂ ਵੀ ਨਾਰਾਜ਼ਗੀ ਰਾਜਾ ਵੜਿੰਗ ਦੇ ਨਾਲ, ਪਰ ਰਾਜਾ ਵੜਿੰਗ ਪਹੁੰਚ ਗਏ, ਪ੍ਰਤਾਪ ਬਾਜਵਾ ਕਿੱਥੇ ਨੇ? ਪਰ ਸਭ ਤੋਂ ਪਹਿਲਾਂ ਭਾਜਪਾ ਦਾ ਉਮੀਦਵਾਰ ਕਿੱਥੇ ਹੈ? ਜੀ ਡੱਲਾ ਸਾਹਿਬ।
ਦੇਖੋ, ਇਹ ਬਹੁਤ ਹੀ ਮਹੱਤਵਪੂਰਨ ਘਟਨਾਕ੍ਰਮ ਪੰਜਾਬ ਦੀ ਸਿਆਸਤ ਦਾ ਬਣ ਰਿਹਾ। ਕਈ ਤਰ੍ਹਾਂ ਦੇ ਚਰਚੇ ਸ਼ੁਰੂ ਹੋ ਰਹੇ ਨੇ ਕਿ ਦੁਨੀਆ ਦੀ ਸਭ ਤੋਂ ਵੱਡੀ ਮੈਂਬਰਸ਼ਿਪ ਵਾਲੀ ਪਾਰਟੀ ਭਾਰਤੀ ਜਨਤਾ ਪਾਰਟੀ ਲੁਧਿਆਣੇ ਦੀ ਪੱਛਮੀ ਚੋਣ, ਜਿਹਦੇ ਬਾਰੇ ਪਿਛਲੇ 3-4 ਮਹੀਨਿਆਂ ਤੋਂ ਪਤਾ ਹੈ ਕਿ ਇੱਥੇ ਵੋਟਾਂ ਪੈਣੀਆਂ, ਹਜੇ ਤੱਕ ਕਿਸੇ ਵੀ ਉਮੀਦਵਾਰ ਦਾ ਐਲਾਨ ਕਿਉਂ ਨਹੀਂ ਕਰ ਸਕੀ? ਬਾਰ-ਬਾਰ ਭਾਰਤੀ ਜਨਤਾ ਪਾਰਟੀ ਦੇ ਦੇਰ ਹੋਣ ਤੋਂ ਬਾਅਦ ਜਿਹੜਾ ਵਿਸ਼ਲੇਸ਼ਣ ਹੈ ਉਹ ਇੱਕ ਇਸ ਪਾਸੇ ਨੂੰ ਤੁਰਦਾ ਹੈ ਵੀ ਕੀ ਭਾਜਪਾ ਇਹ ਮਹਿਸੂਸ ਕਰਦੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਜਿੱਤ ਸਕਦਾ ਜਾਂ ਨਹੀਂ ਸਕਦਾ? ਕੀ BJP ਨੂੰ ਇਸ ਗੱਲ ਦੀ ਚਿੰਤਾ ਹੈ ਕਿ ਪਤਾ ਨਹੀਂ ਸਾਡਾ ਉਮੀਦਵਾਰ ਜਿੱਤੂ ਜਾਂ ਨਹੀਂ ਜਿੱਤੂ? ਕੀ ਉਹਨਾਂ ਨੂੰ ਇਸ ਗੱਲ ਦੀ ਵੀ ਚਿੰਤਾ ਹੈ ਵੀ ਅਰਵਿੰਦ ਕੇਜਰੀਵਾਲ ਨਹੀਂ ਜਿੱਤਣਾ ਚਾਹੀਦਾ, ਭਾਵ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ? ਕੀ ਇਹ ਸਭ ਤੋਂ ਵੱਡੀ ਚਿੰਤਾ ਹੈ BJP ਦੀ ਜਾਂ ਰਣਨੀਤੀ ਵੀ ਹੈ ਕਿ ਸੰਜੀਵ ਅਰੋੜਾ ਨਾ ਜਿੱਤੇ, ਹੋਰ ਜਿਹੜਾ ਮਰਜ਼ੀ ਜਿੱਤ ਜੇ? ਕੀ ਆਪਣੇ ਉਮੀਦਵਾਰ ਦਾ ਹਜੇ ਤੱਕ ਐਲਾਨ ਨਾ ਕਰਨਾ, ਕੀ ਭਾਰਤੀ ਜਨਤਾ ਪਾਰਟੀ ਇਸ ਸਿਆਸੀ ਖੇਡ 'ਚ, ਜਿਵੇਂ ਫੁੱਟਬਾਲ ਦੇ ਵਿੱਚ ਪਾਸ ਦੇ ਕੇ ਇੱਕ ਖਿਡਾਰੀ ਪਾਸ ਦਿੰਦਾ ਤੇ ਦੂਸਰਾ ਗੋਲ ਕਰ ਦਿੰਦਾ, ਕੀ BJP Congress ਨੂੰ ਪਾਸ ਤਾਂ ਨਹੀਂ ਦੇਣਾ ਚਾਹੁੰਦੀ ਕਿ ਉਮੀਦਵਾਰ ਹਜੇ ਤੱਕ ਐਲਾਨਿਆ ਨਹੀਂ ਗਿਆ? ਇਹ ਵੀ ਹੋ ਸਕਦਾ ਜਦੋਂ ਤੱਕ ਸਾਡਾ ਪ੍ਰੋਗਰਾਮ ਲੋਕਾਂ ਦੇ ਵਿੱਚ ਜਨਤਕ ਹੋਵੇ ਤੇ BJP ਆਪਣਾ ਉਮੀਦਵਾਰ ਐਲਾਨ ਦੇ। ਪਰ ਫਿਰ ਵੀ ਇਹ ਸ਼ੱਕ ਖੜਾ ਰਹਿਣਾ ਹੈ ਕਿ ਜਦੋਂ ਐਡੀ ਵੱਡੀ ਪਾਰਟੀ ਆਪਣਾ ਉਮੀਦਵਾਰ ਨਹੀਂ ਦੇ ਰਹੀ ਤੇ ਕੀ ਉਹਦੀ ਮਨਸ਼ਾ ਇਹ ਹੈ ਕਿ ਕਾਂਗਰਸ ਲੀਡ ਲੈ ਜੇ, ਕਾਂਗਰਸ ਜਿੱਤ ਵੱਲ ਵੱਧ ਜੇ, ਸਾਡਾ ਉਮੀਦਵਾਰ ਜਦੋਂ ਆਏਗਾ ਆਏਗਾ। ਇਹਦੇ ਪਿੱਛੇ ਦੋ ਤਿੰਨ ਕਾਰਨ ਅਸੀਂ ਸਮਝ ਸਕਦੇ ਹਾਂ।
ਭਾਰਤ ਭੂਸ਼ਣ ਆਸ਼ੂ ਨੇ ਕਾਗਜ਼ ਭਰਤੇ, ਕਈ ਤਰ੍ਹਾਂ ਦੀਆਂ ਚਰਚਾਵਾਂ ਸੀ। ਕਈ ਲੋਕ ਕਹਿੰਦੇ ਸੀ ਕਿ BJP ਇਸ ਇੰਤਜ਼ਾਰ 'ਚ ਸੀ ਵੀ ਕਾਂਗਰਸ ਦੇ ਵਿੱਚ ਫੁੱਟ ਹੈ, ਰਾਜਾ ਵੜਿੰਗ ਆਸ਼ੂ ਦੀ ਬਣਦੀ ਨਹੀਂ। ਕਈ ਲੋਕ ਕਹਿੰਦੇ ਨੇ ਕਿ BJP ਇਸ ਗੱਲ ਦੇ ਵੀ ਇੰਤਜ਼ਾਰ 'ਚ ਸੀ ਸੰਦੀਪ ਜੀ ਵੀ ਕਿਤੇ ਆਸ਼ੂ ਹੀ ਸਾਡੇ ਵੱਲ ਨਾ ਆ ਜੇ। ਪੁਰਾਣੇ ਸਮੇਂ 'ਚ ਆਪਾਂ ਦੇਖਿਆ ਵੱਡੇ ਵੱਡੇ ਕਾਂਗਰਸੀ, ਹੁਣ ਰਵਨੀਤ ਬਿੱਟੂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪ੍ਰਚਾਰ ਤਾਂ ਕਾਂਗਰਸ ਦੇ ਉਮੀਦਵਾਰ ਦੇ ਤੌਰ ਤੇ ਕਰ ਰਿਹਾ ਸੀ, ਹਾਲਾਂਕਿ ਉਹ ਉਮੀਦਵਾਰ ਨਹੀਂ ਸੀ ਬਣਿਆ, ਪਰ ਉਹ ਸਿਟਿੰਗ ਐਮਪੀ ਸੀ ਕਾਂਗਰਸ ਦਾ। ਸੋ ਰਵਨੀਤ ਬਿੱਟੂ ਪ੍ਰਚਾਰ ਕਰ ਰਿਹਾ ਸੀ, ਸੰਜੇ ਤਲਵਾੜ ਜ਼ਿਲ੍ਹਾ ਪ੍ਰਧਾਨ ਦੇ ਨਾਲ ਗਲੀ ਗਲੀ ਜਾ ਰਿਹਾ ਸੀ ਤੇ ਅਚਾਨਕ ਗੱਡੀ ਚੱਕ ਕੇ ਦਿੱਲੀ ਪਹੁੰਚ ਗਿਆ ਤੇ ਪਤਾ ਲੱਗਿਆ ਕਿ BJP ਦਾ ਫੁੱਲ ਫੜ ਲਿਆ ਉਹਨੇ। ਹੁਣ ਇਹ ਚਰਚਾਵਾਂ ਭਾਰਤ ਭੂਸ਼ਣ ਆਸ਼ੂ ਬਾਰੇ ਵੀ ਹੋ ਰਹੀਆਂ ਸੀ ਵੀ ਕਿਤੇ ਆਸ਼ੂ BJP 'ਚ ਤਾਂ ਨਹੀਂ ਚਲਿਆ ਜਾਊ। ਕੀ BJP ਇੰਤਜ਼ਾਰ ਕਰ ਰਹੀ ਸੀ ਵੀ ਜੇ ਆਸ਼ੂ ਨੇ ਕਾਗਜ਼ ਭਰਤੇ, ਮਤਲਬ ਹੁਣ ਨਹੀਂ ਆਉਂਦਾ ਆਸ਼ੂ, ਤੇ ਫੇਰ ਅਸੀਂ ਉਮੀਦਵਾਰ ਦਵਾਂਗੇ। ਉਂਝ ਅੱਜ ਆਸ਼ੂ ਨੇ ਕਾਗਜ਼ ਭਰਤੇ ਤੇ ਕੀ ਹੁਣ BJP ਆਪਣਾ ਉਮੀਦਵਾਰ ਦਊਗੀ? ਹੁਣ ਕਿਸੇ ਵੀ ਵੇਲੇ ਦੇ ਸਕਦੀ ਹੈ, ਜਾਂ ਜਦੋਂ ਤੱਕ ਸਾਡਾ ਪ੍ਰੋਗਰਾਮ ਲੋਕਾਂ 'ਚ ਆਇਆ ਕੀ BJP ਨੇ ਆਪਣਾ ਉਮੀਦਵਾਰ ਦੇ ਦਿੱਤਾ? ਪਰ ਇਹ ਸਵਾਲ ਖੜਾ ਰਹੂਗਾ ਵੀ ਕੀ BJP ਨਰਮ ਰਣਨੀਤੀ ਤੇ ਚੱਲ ਰਹੀ ਹੈ ਵੀ ਆਸ਼ੂ ਜਿੱਤ ਜੇ। ਜੇ ਆਸ਼ੂ ਜਿੱਤਦਾ ਤਾਂ ਹੁੰਦਾ ਕੀ ਹੈ? ਜੇ ਆਸ਼ੂ ਜਿੱਤਦਾ
ਅੱਛਾ ਇੱਥੇ ਜਿਹੜੇ ਭਾਰਤ ਭੂਸ਼ਣ ਆਸ਼ੂ ਫੈਕਟਰ ਹੈ, ਉਹ ਇੰਨਾ ਇੰਪੋਰਟੈਂਟ ਕਿਉਂ ਹੈ? ਵੀ ਰਵਨੀਤ ਬਿੱਟੂ ਜਿਹੜੇ ਉਹਨਾਂ ਦੇ ਦੋਸਤ ਕਾਂਗਰਸ ਛੱਡ ਕੇ ਭਾਜਪਾ 'ਚ ਚਲੇ ਗਏ, ਉਹਦੇ ਕਰਕੇ ਹੈ, ਜਾਂ ਆਸ਼ੂ ਐਡੇ ਵੱਡੇ ਲੀਡਰ ਹੈ ਵੀ ਹਰੇਕ ਉਮੀਦਵਾਰ ਪਾਰਟੀ ਦੀ ਅੱਖ ਆਸ਼ੂ ਤੇ?
ਨਹੀਂ, ਦੇਖੋ, ਹਰ ਹਲਕੇ 'ਚ ਕਿਸੇ ਨਾ ਕਿਸੇ ਉਮੀਦਵਾਰ ਦੀ ਪਕੜ ਹੁੰਦੀ ਹੈ। ਇਸ ਹਲਕੇ 'ਚ ਆਸ਼ੂ 2012 'ਚ ਜਿੱਤਿਆ, 2017 'ਚ ਜਿੱਤਿਆ। ਭਾਰਤ ਭੂਸ਼ਣ ਆਸ਼ੂ ਪਹਿਲਾਂ ਕੌਂਸਲਰ ਰਿਹਾ, ਉਹਨਾਂ ਦੀ ਧਰਮ ਪਤਨੀ ਵੀ ਇੱਥੋਂ ਕੌਂਸਲਰ ਰਹੇ। ਭਾਰਤ ਭੂਸ਼ਣ ਆਸ਼ੂ ਸਰਗਰਮ ਰਾਜਨੀਤੀ ਇਸ ਹਲਕੇ 'ਚ ਉਹਨਾਂ ਨੇ ਕੀਤੀ ਤੇ ਉਹ ਦੋ ਵਾਰ ਜਿੱਤ ਗਿਆ, ਕੌਂਸਲਰ ਬਣ ਗਿਆ। ਇੱਕ ਵਾਰੀ ਤਾਂ punjab BJP ਦੇ ਪ੍ਰਧਾਨ ਸੀ ਪ੍ਰੋਫੈਸਰ ਰਜਿੰਦਰ ਭੰਡਾਰੀ, ਉਹਨਾਂ ਨੂੰ ਵੀ ਹਰਾਇਆ। ਜਦੋਂ ਸਰਕਾਰ ਸੀ akali BJP ਦੀ, ਉਦੋਂ ਉਹਨਾਂ ਨੇ BJP ਦੇ ਸੂਬਾ ਪ੍ਰਧਾਨ ਨੂੰ ਹਰਾਇਆ। ਆਸ਼ੂ ਕਾਂਗਰਸ ਵੱਲੋਂ ਉਮੀਦਵਾਰ ਐਲਾਨਿਆ ਗਿਆ। ਆਮ ਆਦਮੀ ਪਾਰਟੀ 'ਚ ਪਿਛਲੀ ਵਾਰੀ ਗੁਰਪ੍ਰੀਤ ਗੋਗੀ ਕਾਂਗਰਸ ਤੋਂ ਨਾਰਾਜ਼ ਹੋ ਕੇ ਗਏ ਸੀ। ਇਸ ਵਾਰ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਰਾਜ ਸਭਾ ਮੈਂਬਰ ਨੂੰ ਲੈ ਕੇ ਆਈ ਹੈ, ਜਿਹੜੇ ਇਸ ਹਲਕੇ ਤੋਂ ਪਹਿਲੀ ਵਾਰੀ ਚੋਣ ਲੜ ਰਹੇ ਨੇ। Akali Dal Sukhbir Singh Badal ਦੀ ਪਾਰਟੀ ਵੱਲੋਂ ਪਰਉਪਕਾਰ ਸਿੰਘ ਘੁੰਮਣ ਨੂੰ ਮੈਦਾਨ 'ਚ ਉਤਾਰਿਆ ਗਿਆ। Akali Dal ਦਾ ਵੀ ਉਮੀਦਵਾਰ ਇੱਥੋਂ ਲਗਭਗ ਹਰ ਚੋਣ 'ਚ ਬਦਲ ਜਾਂਦਾ ਹੈ। ਕਿਸੇ ਵੇਲੇ ਹਰੀਸ਼ ਰਾਏ ਢਾਂਡਾ ਜਿੱਤਿਆ, ਮਹੇਸ਼ਇੰਦਰ singh ਗਰੇਵਾਲ ਜਿੱਤਿਆ, ਅਵਤਾਰ singh ਮੱਕੜ ਸਾਬਕਾ SGPC ਪ੍ਰਧਾਨ, ਉਹਨਾਂ ਨੂੰ ਟਿਕਟ ਦਿੱਤੀ ਪ੍ਰਕਾਸ਼ singh badal ਨੇ, ਉਹ ਹਾਰ ਗਿਆ ਸੀ, ਜਥੇਦਾਰ ਅਵਤਾਰ singh ਮੱਕੜ ਹਾਰ ਗਏ ਸੀ। ਹੁਣ ਪਰਉਪਕਾਰ singh ਘੁੰਮਣ ਆਏ ਨੇ, ਲੀਗਲ ਵਿੰਗ ਦੇ ਪ੍ਰਧਾਨ ਰਹੇ ਨੇ Akali Dal ਦੇ ਔਰ ਵਕੀਲ ਨੇ।
ਹੁਣ shiromani Akali Dal ਦਾ ਵੀ ਉਮੀਦਵਾਰ ਨਵਾਂ, ਆਮ ਆਦਮੀ ਪਾਰਟੀ ਦਾ ਉਮੀਦਵਾਰ ਵੀ ਨਵਾਂ, BJP ਨੇ ਉਮੀਦਵਾਰ ਦਿੱਤਾ ਨਹੀਂ। ਤਿੰਨੇ ਚਾਰੇ ਸਥਾਪਿਤ ਪਾਰਟੀਆਂ ਚੋਂ ਆਸ਼ੂ ਇੱਕ ਪੁਰਾਣਾ ਲੀਡਰ ਹੈ, ਇਸ ਕਰਕੇ ਆਸ਼ੂ ਨੂੰ ਮੁੱਖ ਦਾਅਵੇਦਾਰ ਮੰਨਿਆ ਜਾ ਰਿਹਾ ਹੈ। ਪਰ ਕਿਉਂਕਿ ਸੱਤਾ ਆਮ ਆਦਮੀ ਪਾਰਟੀ ਦੀ ਹੈ, ਪਿਛਲੇ ਸਮੇਂ 'ਚ ਇਸ ਹਲਕੇ 'ਚ ਆਮ ਆਦਮੀ ਪਾਰਟੀ ਨੇ ਜਿੰਨੀਆਂ ਸੜਕਾਂ ਗੰਜੀਆਂ ਸੀ ਉਹਨਾਂ ਤੇ ਲੁੱਕ ਪਾਤੀ, ਜਿੰਨੇ ਟੋਏ ਟਿੱਬੇ ਸੀ ਉਹ ਭਰਨ ਦੀ ਮੁਹਿੰਮ ਚਲਾਤੀ, ਚੰਗੀ ਤਰ੍ਹਾਂ ਪੈਚ ਲਾਤੇ। ਆਪਣੇ ਵੱਲੋਂ ਆਮ ਆਦਮੀ ਪਾਰਟੀ ਨੇ ਇਸ ਹਲਕੇ 'ਚ ਵਿਕਾਸ ਦੇ ਨਾਂ ਤੇ ਉਹ ਸਾਰਾ ਕੰਮ ਕੀਤਾ ਜੋ ਸਰਕਾਰਾਂ ਕਰਦੀਆਂ ਨੇ। ਪਾਰਕ ਪੂਰਕ ਇਸ ਹਲਕੇ 'ਚ ਪਹਿਲਾਂ ਹੀ ਬਣੇ ਹੋਏ ਨੇ, ਜਿਵੇਂ ਮਨਪ੍ਰੀਤ ਇਆਲੀ ਨੇ ਪਾਰਕ ਬਣਾਏ ਸੀ, ਆਸ਼ੂ ਨੇ ਵੀ ਪਾਰਕ ਪੂਰਕ ਇਸ ਹਲਕੇ 'ਚ ਬਣਾਏ। ਉਂਝ ਵੀ ਜਿਹੜਾ ਇਹ ਹਲਕਾ ਵੈਸਟ ਹੈ, ਇਹਦੇ ਵਿੱਚ ਤਿੰਨ ਤਰ੍ਹਾਂ ਦੇ, ਆਰਥਿਕ ਤੌਰ ਤੇ ਤਿੰਨ ਤਰ੍ਹਾਂ ਦੇ ਲੋਕ ਰਹਿੰਦੇ ਨੇ। ਇੱਕ ਤਾਂ ਬਹੁਤ ਅਮੀਰ ਉਦਯੋਗਪਤੀ, ਆਰਥਿਕ ਤੌਰ ਤੇ ਬਹੁਤ ਤਕੜੇ। ਦੂਜੇ ਮੁਲਾਜ਼ਮ ਤਬਕਾ, Punjab ਯੂਨੀਵਰਸਿਟੀ ਦੇ ਜਾਂ ਸਰਕਾਰੀ ਮਹਿਕਮਿਆਂ ਦੇ ਮੁਲਾਜ਼ਮ, ਔਰ ਤੀਸਰਾ ਬਹੁਤ ਸਧਾਰਨ ਲੋਕ ਜਿਨ੍ਹਾਂ ਕੋਲੇ ਕੋਈ ਜੱਦੀ ਪੁਸ਼ਤੀ ਰੁਜ਼ਗਾਰ ਨਹੀਂ, ਮਿਹਨਤ ਕਰਨ ਵਾਲੇ ਲੋਕ। ਹੁਣ ਆਮ ਆਦਮੀ ਪਾਰਟੀ ਰਾਜ ਸਭਾ ਮੈਂਬਰ ਨੂੰ ਲੈ ਕੇ ਆਈ ਹੈ ਔਰ ਉਹ ਪਿਛਲੇ 3-4 ਮਹੀਨਿਆਂ ਤੋਂ ਸਰਗਰਮ ਨੇ। BJP ਨੂੰ ਲੱਗਦਾ ਹੈ ਅਗਰ ਰਾਜ ਸਭਾ ਮੈਂਬਰ ਨੂੰ ਨਾ ਜਿੱਤਣ ਦਿੱਤਾ ਜਾਵੇ, ਆਮ ਆਦਮੀ ਪਾਰਟੀ ਨੂੰ ਨਾ ਜਿੱਤਣ ਦਿੱਤਾ ਜਾਵੇ, ਤੇ ਅਰਵਿੰਦ ਕੇਜਰੀਵਾਲ ਰਾਜ ਸਭਾ 'ਚ ਨਹੀਂ ਜਾ ਸਕਣਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਰਾਜ ਸਭਾ ਮੈਂਬਰ, ਕਿਸੇ ਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਅਰਵਿੰਦ ਕੇਜਰੀਵਾਲ ਲਈ ਸੀਟ ਨਹੀਂ ਛੱਡੀ। ਹੁਣ ਲੁਧਿਆਣੇ ਦੀ ਜ਼ਿਮਨੀ ਚੋਣ ਆ ਗਈ, ਗੁਰਪ੍ਰੀਤ ਗੋਗੀ ਦੁਨੀਆ ਤੋਂ ਚਲੇ ਗਏ ਤੇ ਸੰਜੀਵ ਅਰੋੜਾ ਉਹਨਾਂ ਨੂੰ ਉਹਨਾਂ ਨੇ ਪਾਰਟੀ ਦੇ ਹੁਕਮ ਦੇ ਤੌਰ ਤੇ ਕਿਹਾ ਵੀ ਤੁਸੀਂ ਚੋਣ ਲੜੋ। ਤੇ ਜੇ ਸੰਜੀਵ ਅਰੋੜਾ ਜਿੱਤ ਜਾਂਦਾ ਹੈ ਤੇ ਜਿਹੜਾ ਆਫਿਸ ਆਫ ਪ੍ਰੋਫਿਟ ਦਾ ਕਾਨੂੰਨ ਕਹਿੰਦਾ ਸਾਡੇ ਮੁਲਕ ਦਾ, ਇੱਕ ਵਿਅਕਤੀ ਇੱਕੋ ਹੀ ਚੁਣੇ ਹੋਏ ਅਹੁਦੇ ਤੇ ਰਹਿ ਸਕਦਾ ਹੈ। ਹੁਣ ਜਿੱਤਣ ਤੋਂ ਬਾਅਦ ਸੰਜੀਵ ਅਰੋੜਾ ਅਗਰ ਚੋਣ ਲੜ ਰਹੇ ਨੇ ਤੇ ਜਿੱਤਣ ਤੋਂ ਬਾਅਦ ਉਹ ਆਪਣੀ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣਗੇ। ਜੇ ਉਹ ਨਹੀਂ ਜਿੱਤਦੇ, ਕੀ ਉਹ ਆਪਣੀ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣਗੇ? ਇਹਦੇ ਉੱਪਰ ਸਾਰੀ ਗੱਲ ਖੜੀ ਹੈ। ਪਰ ਹਜੇ ਤੱਕ ਆਮ ਆਦਮੀ ਪਾਰਟੀ ਦੇ ਕਿਸੇ ਵੀ ਰਾਜ ਸਭਾ ਮੈਂਬਰ ਨੇ ਅਰਵਿੰਦ ਕੇਜਰੀਵਾਲ ਲਈ ਅਸਤੀਫਾ ਨਹੀਂ ਦਿੱਤਾ। ਇਹ ਕੋਈ ਬਹੁਤੀ ਚੰਗੀ ਗੱਲ ਵੀ ਨਹੀਂ ਸੰਦੀਪ ਜੀ। ਆਮ ਆਦਮੀ ਪਾਰਟੀ ਅਗਰ ਬਹੁਤ ਕਮਿਟਡ ਹੈ, ਉਹਨਾਂ ਦੇ ਕਿਸੇ ਨਾ ਕਿਸੇ ਰਾਜ ਸਭਾ ਮੈਂਬਰ ਨੂੰ ਅਰਵਿੰਦ ਕੇਜਰੀਵਾਲ ਦੇ ਲਈ ਅਹੁਦਾ ਛੱਡ ਦੇਣਾ ਚਾਹੀਦਾ ਹੈ, ਆਪਣੇ ਪ੍ਰਧਾਨ ਲਈ ਅਹੁਦਾ ਛੱਡ ਦੇਣਾ ਚਾਹੀਦਾ ਹੈ। ਸੋ ਪਾਰਟੀ 'ਚ ਸਭ ਤੋਂ ਵੱਡਾ ਆਗੂ ਪ੍ਰਧਾਨ ਹੈ ਤੇ ਆਮ ਆਦਮੀ ਪਾਰਟੀ 'ਚ ਮੈਂ ਬੜਾ ਹੈਰਾਨ ਹਾਂ, ਰਾਘਵ ਚੱਢਾ ਦਿਖ ਨਹੀਂ ਰਹੇ ਪਿਛਲੇ ਕਾਫੀ ਸਮੇਂ ਤੋਂ ਸਰਗਰਮ। Punjab ਪੰਜਾਬ 'ਚ ਆਏ ਹੋਣ, ਸੰਜੀਵ ਅਰੋੜਾ ਦੇ ਹੱਕ 'ਚ ਪ੍ਰਚਾਰ ਕਰਨ ਆਏ ਹੋਣ, ਉਹ ਵੀ ਨਹੀਂ ਬਹੁਤਾ ਦਿਖ ਰਹੇ। ਕਿਸੇ ਵੇਲੇ ਉਹ ਪ੍ਰਭਾਰੀ ਸੀ, ਕਿਸੇ ਵੇਲੇ ਉਹਨਾਂ ਦੇ ਮੁੱਖ ਮੰਤਰੀਸ਼ਿਪ ਦੇ ਦਾਅਵੇ Punjab 'ਚ ਚੱਲਦੇ ਸੀ, ਪਰ ਹੁਣ ਉਹ ਬਿਲਕੁਲ ਸ਼ਾਂਤ ਨੇ। ਹਾਲਾਂਕਿ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਸੀ, ਉਦੋਂ ਵੀ ਉਹਨਾਂ ਦਿਨਾਂ 'ਚ ਵੀ ਰਾਘਵ ਚੱਢਾ, ਉਹਨਾਂ ਦੀ ਅੱਖਾਂ ਦਾ ਇਲਾਜ ਚੱਲ ਰਿਹਾ ਸੀ ਯੂਕੇ,
ਇੰਗਲੈਂਡ ਗਏ ਹੋਏ ਸੀ।
ਉਦੋਂ ਵੀ ਬਹੁਤ ਤਰ੍ਹਾਂ ਦੀਆਂ ਗੱਲਾਂ ਉੱਠੀਆਂ। ਸੋ ਇਸ ਕਰਕੇ BJP ਅਗਰ ਇਸ ਏਜੰਡੇ ਤੇ ਕੰਮ ਕਰ ਰਹੀ ਹੈ ਕਿ ਅਸੀਂ ਅਗਰ ਲੇਟ ਟਿਕਟ ਦਵਾਂਗੇ ਤੇ ਕਾਂਗਰਸ ਅਗਰ ਜਿੱਤ ਜਾਂਦੀ ਹੈ ਤੇ BJP ਨੂੰ ਕੋਈ ਫਰਕ ਨਹੀਂ ਪੈਂਦਾ। ਅਗਰ ਕਾਂਗਰਸ ਦਾ ਇੱਕ ਵਿਧਾਇਕ ਵੱਧ ਜਾਏਗਾ, ਉਹਦੇ ਨਾਲ BJP ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ BJP ਦੀ ਲੜਾਈ ਹੈ ਆਮ ਆਦਮੀ ਪਾਰਟੀ ਦੇ ਨਾਲ। Punjab 'ਚ ਪਹਿਲਾਂ ਵੀ BJP ਦੇ ਤਾਂ ਦੋ ਹੀ ਐਮਐਲਏ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਇਹ BJP ਦੀ ਰਣਨੀਤੀ ਹੋ ਸਕਦੀ ਹੈ ਕਿ ਅਸੀਂ ਕਮਜ਼ੋਰ ਉਮੀਦਵਾਰ ਦਈਏ, ਇਹ ਵੀ ਹੋ ਸਕਦਾ ਹੈ।
ਡੱਲਾ ਸਾਹਿਬ, ਇੱਕ ਗੱਲ ਹੋਰ ਦੱਸਿਓ, ਜਿੱਦਾਂ BJP ਦੀ ਇਹ ਰਣਨੀਤੀ ਹੋ ਸਕਦੀ ਹੈ, ਫਰਜ਼ ਕਰ ਲਓ ਵੀ ਉਹਨਾਂ ਦੀ ਰਣਨੀਤੀ ਹੋਵੇ ਵੀ ਅਸੀਂ ਕਮਜ਼ੋਰ ਉਮੀਦਵਾਰ ਦਿੰਨੇ ਆ, ਫਿਰ ਇਸ ਕਮਜ਼ੋਰ ਉਮੀਦਵਾਰ ਦਾ ਲਾਭ ਜਿਹੜਾ ਇਹ Akali Dal ਨੂੰ ਵੱਧ ਹੋਊਗਾ ਜਾਂ ਕਾਂਗਰਸ ਨੂੰ ਵੱਧ ਹੋਊਗਾ? ਕਿਉਂਕਿ BJP ਜਿਹੜੀ ਆ ਉਹ Akali Dal ਦੀ ਸਾਬਕਾ ਭਾਈਵਾਲ ਪਾਰਟੀ ਹੈ, ਕਿਤੇ ਦੁਬਾਰਾ ਪਰ ਤੋਲਣ ਦੀ ਕੋਸ਼ਿਸ਼ ਤੇ ਨਹੀਂ ਹੋ ਰਹੀ ਵੀ ਚਲੋ ਜ਼ਿਮਨੀ ਚੋਣ ਜੇ ਅਜ਼ਮਾ ਕੇ ਦੇਖ ਲੈਂਦੇ?
ਦੇਖੋ, ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ Akali Dal ਹੈ, ਉਹਨੂੰ Akali Dal ਦੀ ਵੋਟ ਹੀ ਪੈ ਜੇ, ਇਹੀ ਬਹੁਤ ਵੱਡੀ ਗੱਲ ਹੋ ਸਕਦੀ ਹੈ। ਇਹ ਮੰਨਿਆ ਜਾਂਦਾ ਕਿ Akali Dal ਪਿਛਲੇ ਸਮਿਆਂ 'ਚ ਬਹੁਤ ਪਿੱਛੇ ਰਿਹਾ। ਹਾਲਾਂਕਿ ਇਸ ਵਾਰ ਸੁਖਬੀਰ ਬਾਦਲ ਦੇ ਲੀਡਰ ਦਾਅਵਾ ਕਰਦੇ ਨੇ ਕਿ ਅਸੀਂ ਜਿੱਤਾਂਗੇ। ਪਰਉਪਕਾਰ ਘੁੰਮਣ ਦਾ ਹਲਕੇ 'ਚ ਆਪਣਾ ਚੰਗਾ ਅਸਰ ਰਸੂਖ ਹੈ। ਪਰਉਪਕਾਰ ਸਿੰਘ ਘੁੰਮਣ, ਉਹਨਾਂ ਦੀ ਵੀ ਬਣੀ ਬਣਾਈ ਹੈ ਸਾਰਿਆਂ ਦੇ ਨਾਲ। ਪਰ ਕੀ Akali ਕਾਡਰ Akali Dal ਨੂੰ ਵੋਟ ਪਾਏਗਾ? ਇਹ ਤਾਂ ਇੱਕ ਵਿਸ਼ਾ ਟੈਸਟ ਦਾ ਨਾ, ਇਹ ਇੱਕ ਠੀਕ ਉਸੇ ਤਰ੍ਹਾਂ ਇਹ ਟੈਸਟ ਦਾ ਵਿਸ਼ਾ ਹੈ। ਇਸ ਕਰਕੇ ਇਹ ਕਹਿ ਦੇਣਾ ਕਿ BJP ਦੀ ਵੋਟ Akali Dal ਨੂੰ ਪੈ ਜਾਏਗੀ, BJP ਦੇ ਵਲੰਟੀਅਰ ਵਰਕਰ Akali Dal ਨੂੰ ਵੋਟ ਪਾਉਣਗੇ, ਇਹ ਗੱਲ ਔਖੀ ਲੱਗਦੀ ਹੈ, ਕਿਉਂਕਿ ਹੁਣ ਸਮਝੌਤਾ ਨਹੀਂ ਹੈ ਕਿਸੇ ਤਰ੍ਹਾਂ ਦਾ। ਸੁਖਬੀਰ ਬਾਦਲ ਔਰ BJP ਦਾ ਸਮਝੌਤਾ ਨਹੀਂ ਹੈ। ਹਾਂ, ਇਹ ਰਣਨੀਤੀ BJP ਦੀ ਹੋ ਸਕਦੀ ਹੈ। ਇਹ ਵੀ ਹੋ ਸਕਦਾ ਹੈ ਕਿ ਇਹ ਰਣਨੀਤੀ ਨਾ ਹੋਵੇ, ਇਹ ਸਿਰਫ ਸਾਡੀ ਸੋਚ ਹੋਵੇ। ਸਾਡੀ ਸੋਚ ਕਿਉਂ ਪੈਦਾ ਹੋਈ? ਕਿਉਂਕਿ BJP ਨੇ ਹਜੇ ਤੱਕ ਟਿਕਟ ਨਹੀਂ ਦਿੱਤੀ, ਉਮੀਦਵਾਰ ਨਹੀਂ ਦਿੱਤਾ। BJP ਕੋਲੇ ਲੀਡਰਾਂ ਦੀ ਕਮੀ ਨਹੀਂ। ਜਿਹੜੇ ਉਹਨਾਂ ਦੇ ਪੁਰਾਣੇ ਲੀਡਰ ਨੇ ਐਡਵੋਕੇਟ ਸਿੱਧੂ, ਉਹਨਾਂ ਦਾ ਦਾਅਵਾ ਵੀ ਮਜ਼ਬੂਤ ਹੈ ਬਤੌਰ ਕੈਂਡੀਡੇਟ। ਉਹ ਦੋ ਵਾਰ ਪਹਿਲਾਂ ਹਾਲਾਂਕਿ ਹਾਰ ਚੁੱਕੇ ਨੇ। ਅਗਰ ਇਸ ਵਾਰ ਐਡਵੋਕੇਟ ਬਿਕਰਮ ਸਿੱਧੂ ਨਹੀਂ ਜਿੱਤਦੇ, ਅਗਰ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਉਹ ਨਹੀਂ ਜਿੱਤਦੇ, ਫਿਰ 27 ਚ ਉਹਨਾਂ ਦੀ ਟਿਕਟ ਔਖੀ ਹੋ ਸਕਦੀ ਹੈ। ਪਰ ਅਗਰ BJP ਉਹਨਾਂ ਨੂੰ ਹੁਣ ਟਿਕਟ ਦਿੰਦੀ ਹੈ ਤੇ ਉਹਨਾਂ ਨੂੰ ਜ਼ੋਰ ਬਹੁਤ ਲਾਉਣਾ ਪਊਗਾ, ਮਿਹਨਤ ਬਹੁਤ ਕਰਨੀ ਪਊਗੀ ਬਿਕਰਮ ਸਿੱਧੂ ਨੂੰ। ਪਰ ਦੇਖੋ, ਚੋਣ ਹੈ, ਸਿਆਸਤ ਹੈ, ਲੋਕਾਂ ਦਾ ਫੈਸਲਾ ਹੈ। ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ 2024 ਚ ਤੇ BJP Ravneet Bittu ਜਿਹੜਾ ਉਹਨਾਂ ਦਾ ਕੈਂਡੀਡੇਟ ਹੈ, 15, 16 ਹਜ਼ਾਰ, 18 ਹਜ਼ਾਰ ਤੱਕ ਦੀ ਲੀਡ ਇਸ ਹਲਕੇ ਤੋਂ ਲੈ ਕੇ ਗਿਆ ਸੀ।
ਨਹੀਂ, ਇਹ ਗੱਲ ਬਹੁਤ ਡੱਲਾ ਸਾਹਿਬ ਬੜੀ ਮਾਇਨੇ ਖੇਜ਼ ਹੈ ਵੀ ਸ਼ਹਿਰ ਦੇ ਵਿੱਚੋਂ ਰਵਨੀਤ ਬਿੱਟੂ ਕਹਿ ਲਈਏ ਜਾਂ ਭਾਜਪਾ ਕਹਿ ਲਈਏ, ਇਹ ਜਿੱਤਦੇ ਰਹੇ ਹੈ।
24 ਤੱਕ ਦੀ ਵੀ ਗੱਲ
ਇਹ ਦਿਹਾਤ 'ਚ ਜਾ ਕੇ ਜਿਹੜਾ ਰਾਜਾ ਵੜਿੰਗ ਅੱਗੇ ਆਏ।
ਪਹਿਲੀ ਵਾਰੀ ਇਸ ਹਲਕੇ ਤੋਂ BJP ਨੇ ਲੀਡ ਲਈ ਹੈ ਪਾਰਲੀਮੈਂਟ ਦੀ ਚੋਣ ਦੇ ਵਿੱਚ। ਬਾਕੀ ਇਹ ਵੀ ਹੋ ਸਕਦਾ ਹੈ ਕਿ BJP ਕਿਸੇ ਸੁਪਰਸਟਾਰ ਨੂੰ ਉਤਾਰ ਦੇ। BJP ਅਕਸਰ ਉਤਾਰਦੀ ਹੈ, ਸਨੀ ਦਿਓਲ ਨੂੰ ਉਤਾਰਤਾ ਸੀ, ਨਵਜੋਤ ਸਿੱਧੂ ਨੂੰ BJP ਨੇ ਉਤਾਰਤਾ ਸੀ। BJP ਕਿਸੇ ਵੀ ਸੁਪਰਸਟਾਰ ਨੂੰ ਉਤਾਰ ਸਕਦੀ ਹੈ ਅਗਰ ਉਹ ਸੁਪਰਸਟਾਰ ਮੰਨ ਜਾਏ ਤਾਂ, ਕਿਉਂਕਿ ਜ਼ਿਮਨੀ ਚੋਣਾਂ ਲੜਨ ਲਈ ਕਈ ਵਾਰੀ ਜਿਹੜੇ ਸੁਪਰਸਟਾਰ ਹੁੰਦੇ ਨੇ ਉਹ ਨਹੀਂ ਮੰਨਦੇ।
ਪਰ ਡੱਲਾ ਸਾਹਿਬ, ਹੁਣ ਜਿਹੜੇ ਲੋਕ ਹੈ ਨਾ, ਇਹ ਵੱਡੀਆਂ ਸੈਲੀਬ੍ਰਿਟੀਜ਼ ਨੂੰ ਵੋਟ ਪਾਉਂਦੇ ਨਹੀਂ ਹੈ। ਜਦੋਂ ਵੀ ਸਨੀ ਦਿਓਲ ਜਾਂ ਇਦਾਂ ਦੇ ਸੁਪਰਸਟਾਰਾਂ ਨੇ ਚੋਣ ਲੜੀ ਹੈ, ਬਾਅਦ ਚੋਂ ਇਹਨਾਂ ਦੇ ਇਸ਼ਤਿਹਾਰ ਲੱਗ ਜਾਂਦੇ ਗੁੰਮਸ਼ੁਦਗੀ ਦੇ।
ਨਹੀਂ, ਜਿਹੜੇ ਸਰਗਰਮ ਸਿਆਸਤ ਨਹੀਂ ਕਰਦੇ। ਦੇਖੋ, ਸਨੀ ਦਿਓਲ ਤਾਂ ਉਹ ਆਇਆ, ਜਿੱਤਿਆ, 5 ਸਾਲ ਐਮਪੀ ਰਿਹਾ, ਉਹਨੇ ਤਾਂ ਨਹੀਂ ਕੰਮ ਕੀਤਾ, ਉਹ ਤਾਂ ਨਹੀਂ ਹੁਣ ਮੁੜ ਸਕਦਾ। ਮੈਂ ਕਿਹਾ ਸਨੀ ਦਿਓਲ ਵਰਗੇ ਹੋਰ ਬੜੇ ਸੁਪਰਸਟਾਰ ਨੇ। ਨਵਜੋਤ ਸਿੰਘ ਸਿੱਧੂ ਜਦੋਂ ਲੋਕ politics 'ਚ ਆਇਆ, ਨਵਜੋਤ ਸਿੱਧੂ ਨੇ ਸੇਵਾ ਕੀਤੀ ਲੋਕਾਂ ਦੀ, ਉਹਨੇ ਮੁੱਦਿਆਂ ਤੇ ਲੜਾਈ ਲੜੀ, ਕੰਮ ਕੀਤੇ। ਉਹ ਤਾਂ ਚਲੋ ਉਹਨਾਂ ਦੀ ਪਾਰਟੀ ਨਹੀਂ, ਉਹਨਾਂ ਦੀ ਬਾਂਹ ਨਹੀਂ ਫੜੀ ਕਾਂਗਰਸ ਪਾਰਟੀ ਨੇ। ਨਵਜੋਤ ਸਿੱਧੂ ਤਾਂ BJP ਛੱਡ ਕੇ ਆਇਆ ਸੀ ਕਾਂਗਰਸ 'ਚ, punjab ਦਾ ਸਵਾਰਨ ਆਇਆ ਸੀ ਔਰ ਸਿੱਧੂ ਕਰਕੇ ਕਾਂਗਰਸ ਨੇ ਸਰਕਾਰ ਵੀ ਬਣਾ ਲਈ ਸੀ ਕੈਪਟਨ ਦੀ ਅਗਵਾਈ 'ਚ। ਉਦੋਂ ਸਿੱਧੂ ਦੀ ਵੀ ਪੂਰੀ ਚੜ੍ਹਾਈ ਸੀ ਤੇ ਕੈਪਟਨ ਦੀ ਵੀ ਠੀਕ ਸੀ ਤੇ ਦੋਵਾਂ ਨੇ ਮਿਲ ਕੇ ਸਰਕਾਰ ਬਣਾ ਲਈ।
ਜੀ ਡੱਲਾ ਸਾਹਿਬ, ਹੁਣ ਗੱਲ ਜਿੱਦਾਂ ਨਵਜੋਤ ਸਿੱਧੂ ਦੀ ਵੀ ਹੁੰਦੀ ਹੈ, ਸੈਲੀਬ੍ਰਿਟੀ ਲੀਡਰ ਰਹੇ ਆ, ਅਗਰ ਇਸ ਭਖਦੀ ਸਿਆਸਤ ਦੇ ਵਿੱਚ ਜਿੱਥੇ ਇਹ ਹੈ ਤੇ ਡੱਲਾ ਸਾਹਿਬ ਚੋਣ ਜ਼ਿਮਨੀ ਚੋਣ ਹੈ, ਅਗਰ BJP ਜਿੱਦਾਂ ਤੁਸੀਂ ਕਹਿੰਦੇ ਵੀ ਕਿਸੇ ਸੈਲੀਬ੍ਰਿਟੀ ਨੂੰ ਲੈ ਆਉਂਦੀ ਹੈ ਤੇ ਕੀ ਲੋਕ ਜੋ ਇਤਿਹਾਸ ਹੈ ਉਹ ਦੁਹਰਾ ਦੇਣਗੇ? ਕਿਉਂਕਿ ਸਨੀ ਦਿਓਲ ਸਾਹਿਬ ਦੇ ਦੇਖਿਆ ਹੋਇਆ, ਲੋਕ ਫਿਰ ਵਿਸ਼ਵਾਸ ਕਰਨਗੇ ਭਾਜਪਾ ਵਾਸਤੇ ਔਖਾ ਨਹੀਂ ਹੋ ਜਾਊਗਾ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਦੋ ਵਜ੍ਹਾ ਕਰਕੇ ਜਿੱਤਦੀ ਹੈ। ਇੱਕ ਤਾਂ ਭਾਰਤੀ ਜਨਤਾ ਪਾਰਟੀ ਆਪਣੇ ਕਾਡਰ ਕਰਕੇ ਜਿੱਤਦੀ ਹੈ, ਦੂਸਰਾ ਨਰਿੰਦਰ ਮੋਦੀ ਦੇ ਜਨ ਆਧਾਰ ਕਰਕੇ ਜਿੱਤਦੀ ਹੈ। ਨਰਿੰਦਰ ਮੋਦੀ ਸ਼ਹਿਰਾਂ 'ਚ ਹਰਮਨ ਪਿਆਰੇ ਲੀਡਰ ਨੇ ਔਰ punjab ਦੇ ਸ਼ਹਿਰਾਂ 'ਚ ਵੀ ਨਰਿੰਦਰ ਮੋਦੀ ਦੀ ਹਰਮਨ ਪਿਆਰਤਾ ਹੈ। ਅਸੀਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ। ਉਹ ਠੀਕ ਹੈ, ਕਿਸਾਨੀ ਵਾਲੇ ਪਾਸੇ ਕਿਸਾਨਾਂ ਨਾਲ ਮਤਭੇਦ ਹੈ, ਸਾਡੀ ਪੇਂਡੂ ਵੋਟ, ਕਿਸਾਨੀ ਵੋਟ ਕਿਤੇ ਕਿਸੇ ਹੱਦ ਤੱਕ ਨਾਰਾਜ਼ ਰਹਿੰਦੀ ਹੈ ਪ੍ਰਧਾਨ ਮੰਤਰੀ ਨਾਲ ਕਿ ਤੁਸੀਂ ਸਾਡੇ ਬਾਰੇ ਨਹੀਂ ਸੋਚਿਆ, ਕਿਸਾਨਾਂ ਬਾਰੇ। ਔਰ ਸੋਚਣਾ ਵੀ ਚਾਹੀਦਾ ਪ੍ਰਧਾਨ ਮੰਤਰੀ ਨੂੰ।
ਪਰ ਅੱਛਾ, ਇੱਕ ਮਿੰਟ ਡੱਲਾ ਸਾਹਿਬ, ਇੱਕ ਸਵਾਲ ਨਾਲ ਹੀ ਲੈ ਲਿਓ। ਕਿਸਾਨਾਂ ਦਾ ਮਸਲਾ ਤੇ ਫੇਰ ਬਣ ਗਿਆ ਇਸੇ ਹਲਕੇ ਦੇ ਵਿੱਚ ਹੀ। ਮੇਰਾ ਖਿਆਲ punjab ਸਰਕਾਰ ਨੇ 24,000 ਏਕੜ ਜਿਹੜਾ ਐਕਵਾਇਰ ਕਰਨਾ, ਕਿਸਾਨ ਤਾਂ ਫੇਰ ਨਾਰਾਜ਼ ਹੈ ਹੁਣ ਆਮ ਆਦਮੀ ਪਾਰਟੀ ਤੋਂ।
ਨਹੀਂ, ਦੇਖੋ, ਉਹ ਤਾਂ bhagwant mann ਨੇ ਸਾਫ਼ ਕਰਤਾ ਕੱਲ੍ਹ।
ਕਿ ਜਿਹੜੇ ਲੋਕ ਸਹਿਮਤ ਹੋਣਗੇ ਡਿਵੈਲਪਮੈਂਟ ਲਈ, ਜਿਹੜੇ ਲੋਕ ਸਹਿਮਤ ਹੋਣਗੇ ਸਿਰਫ ਉਹਨਾਂ ਦੀ ਜ਼ਮੀਨ ਲਈ ਜਾਏਗੀ। ਉਹ ਤਾਂ ਮੁੱਖ ਮੰਤਰੀ ਨੇ ਗੱਲ ਸਾਫ਼ ਕਰਤਾ ਕਿ ਜ਼ਬਰਦਸਤੀ ਕਿਸੇ ਦੀ ਜ਼ਮੀਨ ਨਹੀਂ ਲੈਣੀ। ਹੁਣ ਇਹ ਕਿਸਾਨਾਂ ਤੇ ਨਿਰਭਰ ਹੈ। ਅਗਰ ਕੋਈ ਕਿਸਾਨ ਆਪਣੇ ਕਿੱਲੇ, 2 ਕਿੱਲੇ, 4 ਕਿੱਲੇ ਵੇਚਣਾ ਚਾਹੂਗਾ ਤੇ ਉਹ ਵੇਚ ਸਕਦਾ। ਇਹ ਜ਼ਿਆਦਾ ਚੰਗਾ ਕੀਤਾ bhagwant mann ਨੇ, ਇਹ ਬਿਆਨ ਦੇ ਕੇ ਪੂਰੀ ਗੱਲ ਸਾਫ਼ ਕਰਤੀ ਕਿ ਸਰਕਾਰ ਜ਼ਬਰਦਸਤੀ ਜ਼ਮੀਨ ਨਹੀਂ ਲੈ ਰਹੀ। ਇਹ ਚੰਗੀ ਗੱਲ ਹੈ। ਦੇਖੋ, ਬਹੁਤ ਸਾਰੇ ਲੋਕ ਨੇ ਜਿਹੜੀਆਂ ਆਪਣੀਆਂ ਜ਼ਮੀਨਾਂ ਵੇਚ ਕੇ ਵੀ ਅੱਗੇ ਕੋਈ ਹੋਰ ਜ਼ਮੀਨ ਖਰੀਦਣੀ ਚਾਹੁੰਦੇ ਨੇ, ਜਾਂ ਕਿਸੇ ਨੂੰ ਹੁੰਦਾ ਹੈ ਕਿ ਜ਼ਮੀਨ ਦਾ ਭਾਅ ਚੰਗਾ ਮਿਲ ਰਿਹਾ ਹੈ, ਸਾਡੇ ਤੇ ਕਰਜ਼ਾ ਹੈ, ਅਸੀਂ ਬੱਚੇ ਬਾਹਰ ਭੇਜਣੇ, ਅਸੀਂ ਕੋਠੀ ਪਾਉਣੀ, ਅਸੀਂ ਕਰਜ਼ੇ ਲਾਹੁਣੇ। ਤੇ ਜੇ ਕਿਸੇ ਨੂੰ ਜ਼ਮੀਨ ਦਾ ਮੁੱਲ ਮਿਲਦਾ ਹੈ, ਉਹ ਜ਼ਮੀਨ ਅੱਗੇ ਦੇਣਾ ਚਾਹੁੰਦਾ ਹੈ, ਅਗਲਾ ਕਹਿੰਦਾ ਜੇ ਮੈਨੂੰ ਚੰਗਾ ਪੈਸਾ ਮਿਲਦਾ ਹੈ, ਮਾਰਕੀਟ ਰੇਟ ਨਾਲੋਂ 4 ਗੁਣਾ ਮੁਆਵਜ਼ਾ ਮਿਲਦਾ ਹੈ, ਤੇ ਅਗਲਾ ਕਹਿੰਦਾ ਮੈਂ ਵੇਚ ਕੇ ਕਿਤੇ ਹੋਰ ਸਸਤੀ ਲੈ ਲੂੰਗਾ। ਦੇਖੋ, ਇਹ ਨਹੀਂ ਹੁੰਦਾ ਵੀ ਸਾਰੇ ਕਿਸਾਨ ਜ਼ਮੀਨ ਨਹੀਂ ਵੇਚਣਾ ਚਾਹੁੰਦੇ, ਕੁਝ ਵੇਚਣਾ ਚਾਹੁੰਦੇ ਨੇ, ਆਪਣਾ ਵੇਚਦੇ ਵੀ ਹੈ। ਸੋ ਇਹ ਕਹਿਤਾ ਮੁੱਖ ਮੰਤਰੀ ਨੇ ਵੀ ਜਿਹੜੇ ਵੇਚਣਾ ਚਾਹਣ ਅਸੀਂ ਉਹਨਾਂ ਤੋਂ ਲਵਾਂਗੇ, ਜਿਹੜੇ ਕਹਿਣਗੇ ਨਹੀਂ ਵੇਚਣੀ ਉਹ ਨਾ ਵੇਚਣ। ਇਹ ਗੱਲ ਖਤਮ ਹੋ ਗਈ, ਇਹ ਮੁੱਦਾ ਹੀ ਖਤਮ ਕਰਤਾ bhagwant mann ਨੇ। ਪਰ ਜਿਵੇਂ ਤੁਸੀਂ ਗੱਲ ਕੀਤੀ, BJP ਦੀ ਉਮੀਦ ਇਹ ਹੋ ਸਕਦੀ ਹੈ ਵੀ ਅਸੀਂ ਕੋਈ ਸੈਲੀਬ੍ਰੇਟ ਉਤਾਰੀਏ, ਸੈਲੀਬ੍ਰਿਟੀ, ਸਾਡਾ ਉੱਥੇ ਕਾਡਰ ਹੈ ਔਰ ਨਰਿੰਦਰ ਮੋਦੀ ਦਾ ਚਿਹਰਾ ਹੈ, ਵੀ ਹੋ ਸਕਦਾ ਅਸੀਂ ਸੈਲੀਬ੍ਰਿਟੀ ਉਤਾਰ ਕੇ ਜਿੱਤ ਜਾਈਏ। ਔਰ ਸੈਲੀਬ੍ਰਿਟੀ ਸੈਲੀਬ੍ਰਿਟੀ 'ਚ ਵੀ ਫਰਕ ਹੁੰਦਾ ਹੈ। ਹੋ ਸਕਦਾ ਕਈ ਸੈਲੀਬ੍ਰਿਟੀ ਉਹ ਚਾਹਣ ਵੀ ਸਾਨੂੰ ਟਿਕਟ ਮਿਲੇ ਤੇ ਅਸੀਂ ਲੜੀਏ, ਇਹ ਵੀ ਹੋ ਸਕਦਾ BJP ਦੇ ਸੰਪਰਕ 'ਚ ਹੋਣ। ਬਾਕੀ ਹੁਣ ਵਕਤ ਦੱਸੂਗਾ ਸੰਦੀਪ ਜੀ, BJP ਕੀ ਕਰਦੀ ਹੈ। ਵੈਸੇ ਦੋ ਕੈਂਡੀਡੇਟ ਉੱਪਰ ਚੱਲ ਰਹੇ ਨੇ ਸਭ ਤੋਂ।
ਅੱਛਾ ਜੀ।
ਇੱਕ ਤਾਂ ਜਿਹੜੇ ਐਡਵੋਕੇਟ ਸਿੱਧੂ ਨੇ, ਜਿਹੜੇ ਪਹਿਲਾਂ ਚੋਣ ਲੜੇ ਸੀ, ਔਰ ਦੂਸਰੇ ਬਿਕਰਮ ਸਿੱਧੂ ਐਡਵੋਕੇਟ, ਔਰ ਦੂਸਰੇ ਜੀਵਨ ਗੁਪਤਾ, ਜਿਹੜੇ ਇਹਨਾਂ ਦੇ ਪਹਿਲੇ ਜਨਰਲ ਸਕੱਤਰ ਵੀ ਰਹੇ ਨੇ, ਉਹ ਵੀ ਚੰਗੇ ਆਗੂ ਨੇ। ਇਹ ਦੋਵਾਂ ਦਾ ਨਾਮ ਉੱਪਰ ਚੱਲ ਰਿਹਾ।
ਡੱਲਾ ਸਾਹਿਬ, ਇੱਕ ਗੱਲ ਹੋਰ ਦੱਸਿਓ, ਇੱਕ ਗੱਲ ਹੋਰ ਦੱਸਣਾ, ਪ੍ਰਤਾਪ ਬਾਜਵਾ ਗੈਰ ਹਾਜ਼ਰ ਰਹੇ ਆ ਜਦੋਂ ਆਸ਼ੂ ਨੇ ਆਪਣੀ ਨਾਮਜ਼ਦਗੀ ਜਿਹੜੀ ਦਰਜ ਕਰਵਾਈ ਹੈ, ਦਾਖਲ ਕਰਵਾਈ ਹੈ। ਪ੍ਰਤਾਪ ਬਾਜਵਾ ਲੀਡਰ ਆਫ ਆਪੋਜੀਸ਼ਨ ਨੇ, ਪ੍ਰਤਾਪ ਬਾਜਵਾ ਕਿੱਦਾਂ ਗੈਰ ਹਾਜ਼ਰ ਹੋਏ ਜੀ? ਕੀ ਕੋਈ ਇਹੋ ਜਿਹਾ ਜ਼ਰੂਰੀ ਕੰਮ ਸੀ ਵੀ ਬਘੇਲ ਉੱਥੇ ਹੁਣ, ਬਘੇਲ ਸਾਹਿਬ ਤੇ ਬਾਜਵਾ ਸਾਹਿਬ ਗੈਰ ਹਾਜ਼ਰ ਹੋ ਜਾਣ?
ਨਹੀਂ, ਕਈ ਵਾਰੀ ਪੁਰਾਣੇ ਤੈਅ ਪ੍ਰੋਗਰਾਮ ਹੁੰਦੇ ਨੇ, ਰੁਝੇਵੇਂ ਹੁੰਦੇ ਨੇ। ਪ੍ਰਤਾਪ ਬਾਜਵਾ ਉਹਨਾਂ ਬਾਰੇ ਇਸ ਤਰੀਕੇ ਦੀ ਖਬਰ ਆ ਰਹੀ ਹੈ ਕਿ ਉਹ ਕਿਸੇ ਜ਼ਰੂਰੀ ਰੁਝੇਵੇਂ 'ਚ ਵਿਦੇਸ਼ ਗਏ ਨੇ ਔਰ ਉਹਨਾਂ ਨੇ ਪਹਿਲਾਂ ਹੀ ਪਾਰਟੀ ਨੂੰ ਦੱਸਿਆ ਹੋਇਆ ਸੀ। ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ। ਉਹਨਾਂ ਨੇ ਆਪਣੀ ਗੈਰ ਹਾਜ਼ਰੀ ਬਾਰੇ ਵੀ ਪਾਰਟੀ ਨੂੰ ਵਕਤ ਰਹਿੰਦੇ ਦੱਸਿਆ ਸੀ। ਸੋ ਦੇਖੋ, ਇਹ ਤਾਂ ਨਹੀਂ ਨਾ ਪਤਾ ਹੁੰਦਾ ਵੀ ਜ਼ਿਮਨੀ ਚੋਣ ਦਾ ਐਲਾਨ ਕਦੋਂ ਹੋ ਜਾਣਾ ਹੈ। ਇਹ ਜ਼ਿਮਨੀ ਚੋਣ ਦਾ ਐਲਾਨ ਤਾਂ ਕੁਝ ਦਿਨ ਪਹਿਲਾਂ ਹੋਇਆ। ਉਂਝ ਜਿਹੜੀ ਇਹ ਜ਼ਿਮਨੀ ਚੋਣ ਹੈ, ਇਹ 12-13 ਜੁਲਾਈ ਤੱਕ ਹੋ ਸਕਦੀ ਸੀ। ਭਾਰਤੀ ਚੋਣ ਕਮਿਸ਼ਨ ਅਗਰ ਚਾਹੁੰਦਾ 19 ਜੂਨ ਦੀ ਬਜਾਏ 5 ਜੁਲਾਈ, 10 ਜੁਲਾਈ ਨੂੰ ਵੀ ਕਰਾ ਸਕਦਾ ਸੀ।
ਇਹ ਉਸ ਤੋਂ ਪਹਿਲਾਂ ਪਹਿਲਾਂ ਇਹ ਚੋਣ ਕਰਾਈ ਜਾਣੀ ਹੁੰਦੀ ਹੈ, ਇਹਦਾ ਐਲਾਨ ਹੋ ਸਕਦਾ ਸੀ। ਪਰ ਵੱਡੀ ਗੱਲ ਇਹ ਹੈ ਸੰਦੀਪ ਜੀ ਕਿ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦੇ ਕਾਗਜ਼ ਭਰਾਉਣ ਨਾਲ ਗਏ, ਭੁਪੇਸ਼ ਬਘੇਲ ਨਾਲ ਗਏ। ਭੁਪੇਸ਼ ਬਘੇਲ ਉਹਨਾਂ ਦੇ ਪ੍ਰਭਾਰੀ ਹੈ, ਉਚੇਚੇ ਤੌਰ ਤੇ ਲੁਧਿਆਣਾ ਆਏ ਹੋਏ ਸੀ, ਇੱਕ ਹੋਟਲ 'ਚ ਠਹਿਰੇ। ਰਾਜਾ ਵੜਿੰਗ ਉਹਨਾਂ ਨਾਲ ਉਹਨਾਂ ਨੇ ਮੁਲਾਕਾਤ ਕੀਤੀ। ਮਨ ਮੁਟਾਅ ਕਹਿੰਦੇ ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਦੇ ਵਿੱਚ ਖਤਮ ਕਰਾਇਆ ਗਿਆ। ਵੱਡੀ ਲੀਡਰਸ਼ਿਪ ਨੇ ਇਹ 'ਚ ਦਖਲ ਦਿੱਤਾ ਹੈ। ਗੱਲ ਰਾਹੁਲ ਗਾਂਧੀ ਤੱਕ ਪੁੱਜੀ ਸੀ, ਰਾਹੁਲ ਗਾਂਧੀ ਤੱਕ ਗੱਲ ਪੁੱਜੀ ਸੀ ਔਰ ਉਸ ਤੋਂ ਬਾਅਦ ਦੋਵਾਂ ਲੀਡਰਾਂ ਦੇ ਵਿੱਚ ਮਨ ਮੁਟਾਵ ਖਤਮ ਕਰਾਇਆ ਗਿਆ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਇਹ ਜਿਹੜਾ ਮਨ ਮੁਟਾਵ ਖਤਮ ਹੋਇਆ ਹੈ, ਕੀ ਇਹ ਉੱਪਰੋਂ ਉੱਪਰੋਂ ਸੀ ਵੀ ਕਾਗਜ਼ ਭਰਾਉਣੇ ਸੀ, ਰਾਜਾ ਵੜਿੰਗ ਜੀ ਵੀ ਆ ਗਏ, ਆਸ਼ੂ ਜੀ ਸਾਰੇ ਇਕੱਠੇ, ਆਸ਼ੂ ਨੇ ਰਾਜਾ ਵੜਿੰਗ ਦਾ ਹੱਥ ਫੜ ਕੇ ਵੀ ਉੱਪਰ ਕੀਤਾ, ਦੂਜਿਆਂ ਨੂੰ ਲਲਕਾਰੇ ਮਾਰੇ ਵੀ ਆਹ ਦੇਖੋ ਸਾਡਾ ਪ੍ਰਧਾਨ ਖੜਾ ਹੈ ਤੇ ਹੁਣ ਤੁਸੀਂ ਦੱਸੋ ਤੁਹਾਡਾ ਪ੍ਰਧਾਨ ਕਿੱਥੇ ਹੈ? ਕਿਉਂਕਿ ਆਸ਼ੂ ਤੇ ਬਾਰ-ਬਾਰ ਸਿਆਸੀ ਟਿੱਚਰਾਂ ਕਰਦੇ ਸੀ ਵਿਰੋਧੀ ਕਿ ਤੁਹਾਡਾ ਪ੍ਰਧਾਨ ਪ੍ਰਚਾਰ ਨਹੀਂ ਕਰ ਰਿਹਾ, ਪ੍ਰਧਾਨ ਪ੍ਰਚਾਰ ਨਹੀਂ ਕਰ ਰਿਹਾ। ਤੇ ਰਾਜਾ ਵੜਿੰਗ ਪਹੁੰਚ ਗਿਆ, ਕਾਗਜ਼ ਵੀ ਭਰਾਉਣ ਨਾਲ ਗਿਆ। ਉਂਝ ਮੈਂ ਅੱਗੇ ਵੀ ਕਹਿਣਾ ਹੁੰਨਾ, ਅਗਰ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ ਇਹ ਦੋਵੇਂ ਅਗਰ ਇਕੱਠੇ ਹੋ ਕੇ ਜ਼ੋਰ ਲਾ ਦੇਣ 15-20 ਦਿਨ, ਸੰਦੀਪ ਜੀ, ਇਹ ਦੋਵੇਂ ਸੀਟ ਜਿਤਾ ਸਕਦੇ ਨੇ, ਇਹਦੇ 'ਚ ਕੋਈ ਹੈਰਾਨੀ ਵਾਲੀ ਗੱਲ ਨਹੀਂ। ਦੋਵਾਂ ਦਾ ਚੰਗਾ ਜਨ ਆਧਾਰ ਹੈ, ਦੋਵਾਂ ਦਾ ਪੋਲੀਟੀਕਲ ਸਿਹ ਚੰਗੀ ਹੈ, ਦੋਨਾਂ ਦੀ ਪੋਲੀਟੀਕਲ ਤੌਰ ਤੇ ਪ੍ਰਭਾਵ ਵੀ ਹੈ ਔਰ ਇਹਨਾਂ ਦੀ ਹਰਮਨ ਪਿਆਰਤਾ ਔਰ ਇਹਨਾਂ ਦਾ ਕਾਡਰ ਵੀ ਹੈ। ਅਗਰ ਦੋਨੇ ਇਕੱਠੇ ਹੋ ਕੇ
ਅੱਛਾ ਡੱਲਾ ਸਾਹਿਬ, ਇੱਕ ਸਵਾਲ ਹੋਰ ਦਾ ਜਵਾਬ ਦਿਓ, ਜਿੱਦਾਂ ਕਿ ਵੀ ਇਹ ਦੋ ਜਾਣੇ ਚੋਣ ਜੇ ਮਤਲਬ ਮਿਹਨਤ ਕਰਨ ਤੇ ਜਿੱਤ ਸਕਦੇ ਆ, ਫਿਰ ਡੱਲਾ ਸਾਹਿਬ ਜਿੱਦਾਂ ਭਰਤੀ ਬਹੁਤ ਜ਼ਿਆਦਾ ਹੋਈ ਆ, akali dal ਦੀ ਹੋਈ ਆ, ਕੀ ਉਹ akali dal ਦੀ ਵੋਟ ਸੁਖਬੀਰ ਬਾਦਲ ਨੂੰ ਪੈ ਜਾਊਗੀ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ ਹੈ? ਫਿਰ ਤਾਂ ਇਦਾਂ akali dal ਵੀ ਜਿੱਤ ਸਕਦਾ ਹੈ।
ਨਹੀਂ, ਦੇਖੋ, ਜਿਨ੍ਹਾਂ ਨੇ ਤਾਂ ਪੰਜ ਮੈਂਬਰੀ ਕਮੇਟੀ ਨੂੰ ਵੋਟ ਪਾਈ ਹੈ ਉਹਨਾਂ ਨੇ ਤਾਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਸੱਤ ਮੈਂਬਰੀ ਕਮੇਟੀ ਬਣੀ ਸੀ, ਉਹ ਲੋਕ ਜਿਹੜੇ ਭਰਤੀ ਦੇ ਮੈਂਬਰ ਬਣਨ ਵਾਲੇ ਨੇ ਉਹ ਤਾਂ ਇਸ ਸੋਚ ਨਾਲ ਮੈਂਬਰ ਬਣੇ ਨੇ ਨਾ ਸੱਤ ਮੈਂਬਰੀ ਕਮੇਟੀ ਦੇ, ਪੰਜ ਮੈਂਬਰੀ ਕਮੇਟੀ ਦੇ, ਵੀ shiromani akali dal ਨੂੰ ਪੁਨਰ ਸੁਰਜੀਤ ਕਰਨਾ। ਔਰ ਕਿਤੇ ਨਾ ਕਿਤੇ ਸੁਖਬੀਰ ਬਾਦਲ ਉਹਨਾਂ ਦਾ ਜਿਹੜਾ ਦਾਅਵਾ ਹੈ ਕਿ ਸਾਡੀ ਵੀ ਭਰਤੀ 26, 27, 28 ਲੱਖ ਹੋਈ ਹੈ, ਤੇ ਹੁਣ ਇਸ ਚੋਣ 'ਚ ਪਤਾ ਲੱਗੂਗਾ ਕਿ ਸੁਖਬੀਰ ਬਾਦਲ
ਬਿਲਕੁਲ ਘੜੀ ਪਰਖ ਦੀ ਹੈ ਸੁਖਬੀਰ ਬਾਦਲ ਵਾਸਤੇ ਵੀ ਜਿੱਦਾਂ ਉਹਨਾਂ ਨੇ ਕਿਹਾ ਵੀ ਭਰਤੀ ਬਹੁਤ ਹੋਈ ਆ, ਜਿੱਦਾਂ ਉਹ ਜ਼ੋਰ ਲਾ ਰਹੇ ਆ, ਘੱਟੋ ਘੱਟ ਚਲੋ ਉਹਦਾ ਜਿੱਤਦਾ ਹਰ ਬੰਦਾ ਜਿਹੜਾ ਚੋਣ ਲੜਦਾ, ਪਰ ਜੇ ਨਹੀਂ ਜਿੱਤਦੇ ਮਾਰਜਨ ਵਧੀਆ ਹੋਣਾ ਚਾਹੀਦਾ, ਉੱਥੋਂ ਹੀ ਤਸਦੀਕ ਹੋ ਜਾਏਗਾ ਵੀ ਭਰਤੀ ਕਿੰਨੀ ਕੁ ਹੋਈ।
ਦੇਖੋ, ਸੁਖਬੀਰ ਬਾਦਲ ਦਾ ਇਹ ਟੈਸਟ ਹੈ। ਸੁਖਬੀਰ ਬਾਦਲ ਅਗਰ ਜ਼ਮਾਨਤ ਨਾ ਬਚਵਾ ਸਕਿਆ ਆਪਣੇ ਉਮੀਦਵਾਰ ਦੀ, ਤੇ ਸੁਖਬੀਰ ਬਾਦਲ ਤੇ ਵੀ ਜ਼ਮਾਨਤ ਜ਼ਬਤ ਵਰਗੇ ਲੀਡਰਾਂ ਦੇ ਟੈਗ ਲੱਗ ਜਾਣੇ ਆ, ਲਾਂਭੇ ਲੱਗ ਜਾਣੇ ਆ। ਜਿਵੇਂ akali dal ਵਾਲੇ ਆਮ ਆਦਮੀ ਪਾਰਟੀ ਨੂੰ ਜ਼ਮਾਨਤ ਜ਼ਬਤ ਪਾਰਟੀ ਕਿਹਾ ਕਰਦੇ ਸੀ, ਕਾਂਗਰਸੀ ਵੀ ਆਮ ਆਦਮੀ ਪਾਰਟੀ ਨੂੰ ਜ਼ਮਾਨਤ ਜ਼ਬਤ ਪਾਰਟੀ ਕਿਹਾ ਕਰਦੇ ਸੀ, ਕਿਉਂਕਿ ਪਹਿਲਾਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਸੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ। ਹੁਣ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੂੰ ਸਿਆਸੀ ਟਿੱਚਰਾਂ ਕਰਦੇ ਨੇ। ਤੇ ਇਸ ਕਰਕੇ ਜੇ ਤਾਂ ਪਰਉਪਕਾਰ ਸਿੰਘ ਘੁੰਮਣ ਜਿੱਤ ਗਏ ਤੇ sukhbir badal ਬਹੁਤ ਤਕੜਾ ਲੀਡਰ ਬਣ ਜਾਊਗਾ। ਫਿਰ ਤਾਂ ਭਾਈ BJP ਵਾਲੇ ਸੰਪਰਕ ਕਰਨਗੇ sukhbir ਨੂੰ ਵੀ ਆਪਾਂ ਸਮਝੌਤਾ ਕਰਨਾ ਚਾਹੁੰਦੇ ਹਾਂ ਤੁਹਾਡੇ ਨਾਲ। ਤੇ ਜੇ sukhbir ਜ਼ਮਾਨਤ ਨਾ ਬਚਾ ਸਕਿਆ ਆਪਣੇ ਉਮੀਦਵਾਰ ਦੀ, ਤੇ BJP ਵਾਲਿਆਂ ਨੇ ਫੇਰ ਨਹੀਂ ਪੁੱਛਣਾ sukhbir badal ਨੂੰ ਵੀ ਜੇ ਸ਼ਹਿਰਾਂ 'ਚ ਤੁਹਾਡੇ ਆਪਣੇ ਕੋਲੇ ਹੀ ਵੋਟ ਹੈ ਨਹੀਂ ਤੇ ਸਾਨੂੰ ਕੀ ਪਵਾਓਗੇ ਤੁਸੀਂ। ਸੋ BJP ਤਾਂ ਹੀ ਦੇਖੋ, BJP 27 ਤੋਂ ਪਹਿਲਾਂ akali dal ਨਾਲ ਸਮਝੌਤਾ ਤਾਂ ਕਰੇਗੀ, ਪਰ ਉਹ ਕਿਹੜੇ akali dal ਨਾਲ ਸਮਝੌਤਾ ਕਰੇਗੀ? ਉਸ akali dal ਨਾਲ ਜਿਸ akali dal ਕੋਲੇ ਵੋਟ ਹੋਵੇ। ਇਹ ਸਿੱਧਾ ਜਿਹਾ ਮਸਲਾ ਹੈ। ਹੁਣ ਉਸ akali dal ਨੇ ਤੈਅ ਕਰਨਾ ਵੀ ਅਸੀਂ BJP ਨਾਲ ਸਮਝੌਤਾ ਕਰਨਾ ਜਾਂ ਨਹੀਂ ਕਰਨਾ। ਇਹ ਜਿਹੜਾ ਵੀ ਉਸ ਵੇਲੇ ਸੰਭਾਵਨਾਵਾਂ ਬਣਨਗੀਆਂ ਉਦੋਂ ਆਪਾਂ ਇਹਦੇ ਤੇ ਗੱਲ ਕਰਾਂਗੇ, ਹਜੇ ਵਕਤ ਨਹੀਂ। ਪਰ BJP ਦਾ ਇਕੱਲੇ punjab 'ਚ ਸਰਕਾਰ ਬਣਾਉਣਾ ਆਪਣੇ ਦਮ ਤੇ ਇਹ ਹਜੇ ਔਖਾ ਹੈ, ਕਿਉਂਕਿ ਹਜੇ ਪਿੰਡਾਂ 'ਚ BJP ਉਸ ਪੱਧਰ ਤੇ ਹਰਮਨ ਪਿਆਰੀ ਨਹੀਂ ਹੋਈ, ਸ਼ਹਿਰਾਂ 'ਚ ਹੋ ਗਈ। ਸ਼ਹਿਰਾਂ 'ਚ BJP ਪੂਰੇ ਮੁਕਾਬਲੇ 'ਚ ਹੈ। ਹਾਲਾਂਕਿ ਇਸ ਸੀਟ ਦੇ ਸਮੀਕਰਨ ਵੱਖਰੇ ਨੇ। ਅਗਰ BJP 2 ਕੁ ਮਹੀਨੇ ਪਹਿਲਾਂ ਆਪਣਾ ਉਮੀਦਵਾਰ ਦੇ ਦਿੰਦੀ ਤੇ ਅੱਜ BJP ਜਿੱਤ ਦੀ ਪੋਜੀਸ਼ਨ 'ਚ ਵੀ ਹੋ ਸਕਦੀ ਸੀ, ਅਗਰ ਉਹ ਉਹਨਾਂ ਨੇ ਉਸ ਪੱਧਰ ਤੇ ਪ੍ਰਚਾਰ ਕੀਤਾ ਹੁੰਦਾ। ਹੁਣ ਭਾਰਤ ਭੂਸ਼ਣ ਆਸ਼ੂ ਔਰ ਵੜਿੰਗ 'ਚ ਇਹ ਵੀ ਗੱਲ ਦੇਖਣ ਵਾਲੀ ਹੋਊਗੀ ਵੀ ਇਹਨਾਂ ਦੇ ਦਿਲ ਅੰਦਰੋਂ ਮਿਲ ਗਏ ਕਿ ਦੋਵੇਂ ਲੀਡਰ ਪੱਕੇ ਤੌਰ ਤੇ ਚਿਪਕ ਗਏ ਆਪਸ 'ਚ, ਇੱਕ ਦੂਜੇ ਲਈ ਡਟ ਕੇ ਦਿਨ ਰਾਤ ਪ੍ਰਚਾਰ ਕਰਨਗੇ, ਜਾਂ ਮੌਕੇ ਵਾਲੀ ਗੱਲ ਹੈ ਵੀ ਅੱਜ ਸ਼ਗਨਾਂ ਵਾਲਾ ਕੰਮ ਸੀ, ਕਾਗਜ਼ ਭਰਨੇ ਸੀ, ਆਪਾਂ ਇਕੱਠੇ ਹੋ ਗਏ ਤੇ ਮੁੜ ਕੇ ਮੇਰੇ ਰਾਹ ਵੱਖਰੇ ਤੁਹਾਡੇ ਰਾਹ ਵੱਖਰੇ। ਹੁਣ ਅਗਰ ਤਾਂ ਰਾਜਾ ਵੜਿੰਗ ਨੇ 10-15 ਦਿਨ ਲਾਤੇ ਫਿਰ ਆਸ਼ੂ ਜਿੱਤ ਵੀ ਸਕਦਾ ਹੈ। ਉਂਝ ਦੋਵੇਂ ਲੀਡਰ ਇਸ ਹਲਕੇ 'ਚ ਅਗਰ ਇਕੱਠੇ ਹੋ ਜਾਣ ਫਿਰ ਆਸ਼ੂ ਜਿੱਤ ਸਕਦਾ ਹੈ। ਇਹ ਵੀ ਹੋ ਸਕਦਾ, ਇਹ ਤਾਂ ਵਕਤ ਨੂੰ ਪਤਾ ਹੈ। ਜੇ ਰਾਜਾ ਵੜਿੰਗ ਦੁਬਾਰਾ ਨਹੀਂ ਆਉਂਦਾ ਤੇ ਫਿਰ ਸਿਆਸਤ ਸਮੀਕਰਨ ਕਾਂਗਰਸ ਦੇ ਕੀ ਬਣਨਗੇ, ਫਿਰ ਇਹ ਕਾਂਗਰਸ ਲਈ ਚਿੰਤਾ ਵਾਲੀ ਗੱਲ ਹੋ ਜੂ। ਪਰ ਜਿੱਤ ਹਾਰ ਦੇਖੋ ਇਹਨਾਂ ਚੋਣਾਂ 'ਚ ਨਾ, ਜ਼ਿਮਨੀ ਚੋਣਾਂ 'ਚ ਜਿੱਤ ਹਾਰ ਅੱਜ ਦੇ ਹਾਲਾਤਾਂ 'ਚ ਬਹੁਤ ਰਹੱਸਮਈ ਹੈ। ਆਖਰੀ ਮੁਕਾਮ ਤੇ ਪਹੁੰਚਣਾ ਵੀ ਕੌਣ ਜਿੱਤੂਗਾ, ਇਹਦੇ 'ਚ ਆਖਿਰ ਦੇ ਘੰਟੇ ਤੱਕ ਦੇ ਜਿਹੜੇ ਸਮੀਕਰਨ ਨੇ ਉਹ ਪ੍ਰਭਾਵ ਪਾਉਣਗੇ ਸੰਦੀਪ ਜੀ। ਸੋ ਜੇ BJP ਕੋਈ ਬਹੁਤ ਵੱਡਾ ਸਟਾਰ ਪ੍ਰਚਾਰਕ ਲਿਆਈ, ਇਹ ਵੀ ਹੋ ਸਕਦਾ ਹੈ ਤਕੋਣੀ ਫਾਈਟ ਹੋ ਜੇ, ਉਹਦੇ ਚੋਂ ਕੁਝ ਵੀ ਹੋ ਜੇ। ਸੋ ਬੜਾ ਕੁਝ ਹਜੇ ਦੇਖਣਾ ਪੈਣਾ ਸੰਦੀਪ ਜੀ ਆਪਾਂ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਰ ਸੰਦੀਪ ਜੀ, ਭਾਰਤ ਭੂਸ਼ਣ ਆਸ਼ੂ ਦਾ ਨਾ ਜਦੋਂ ਅੱਜ ਕਾਗਜ਼ ਭਰੇ, ਉਹਨਾਂ ਨੇ ਰਾਜਾ ਵੜਿੰਗ ਦਾ ਹੱਥ ਫੜ ਕੇ ਉੱਪਰ ਚੱਕਤਾ।
ਬਿਲਕੁਲ ਬਿਲਕੁਲ।
ਦਿਲ ਖੁਸ਼ ਕਰਨ ਵਾਲੀ ਕਾਂਗਰਸੀਆਂ ਦੇ ਗੱਲ ਕੀਤੀ ਆ ਭਾਰਤ ਭੂਸ਼ਣ ਆਸ਼ੂ ਨੇ। ਆਪਾਂ ਅੱਜ ਜਿੱਦਾਂ ਹੀ ਤੁਸੀਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੋ, ਸ਼ੋਅ ਖਤਮ ਕਰਦੇ ਹੋ, ਆਪਾਂ ਨਾਲ ਹੀ ਭਾਰਤ ਭੂਸ਼ਣ ਆਸ਼ੂ ਦਾ ਪੂਰਾ ਬਿਆਨ ਵੀ ਸੁਣਾ ਦਈਏ ਇੱਕ ਵਾਰੀ, ਉਹ ਵੀ ਸੁਣਨਾ ਜ਼ਰੂਰੀ ਹੈ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ ਜੀ, ਔਰ ਜ਼ਰੂਰ ਸੁਣ ਲਈਏ ਭਾਰਤ ਭੂਸ਼ਣ ਆਸ਼ੂ ਦਾ ਬਿਆਨ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਆਪਣੀ ਹਾਈ ਕਮਾਂਡ ਦਾ ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾਉਂਦੇ ਹੋਏ ਇਹ ਬੜੀ ਅਹਿਮ ਚੋਣ ਦੇ ਵਿੱਚ ਮੈਨੂੰ ਆਪਣਾ ਉਮੀਦਵਾਰ ਐਲਾਨਿਆ। ਤੇ ਅੱਜ ਜਦੋਂ ਕਾਗਜ਼ ਭਰਨ ਜਾ ਰਹੇ ਹਾਂ, ਇਸ ਚੋਣ ਮੁਹਿੰਮ ਨੂੰ ਸ਼ੁਰੂ ਕਰਨ ਲਈ ਆਏ, ਸਾਨੂੰ ਆਸ਼ੀਰਵਾਦ ਦੇਣ ਆਏ, ਸਪੋਰਟ ਕਰਨ ਆਏ ਮੇਰੇ ਇਸ ਪ੍ਰਦੇਸ਼ ਦੇ ਸਾਡੇ ਜਨਰਲ ਸੈਕਟਰੀ ਇੰਚਾਰਜ ਸਾਬਕਾ ਸੀਐਮ ਭੂਪੇਸ਼ ਬਘੇਲ ਜੀ ਦਾ ਧੰਨਵਾਦ ਕਰਦਾ। ਧੰਨਵਾਦ ਕਰਦਾ ਆਪਣੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦਾ, ਸਾਬਕਾ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਔਰ ਤਮਾਮ ਸਾਰੀ ਲੀਡਰਸ਼ਿਪ, ਰਵਿੰਦਰ ਅਲਵੀ ਜੀ ਦਾ। ਸਾਹਿਬ, ਇਹਨਾਂ ਦੇ ਬਗੈਰ ਤਾਂ ਮੈਂ ਕੁਝ ਵੀ ਨਹੀਂ। ਤਮਾਮ ਲੀਡਰਸ਼ਿਪ ਜਿਹੜੀ ਪਿਛਲੇ ਇੱਕ ਮਹੀਨੇ ਤੋਂ ਜਿਨ੍ਹਾਂ ਨੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਆਪਣੇ ਕੰਮ ਸੰਭਾਲੇ ਹੋਏ ਹੈ ਔਰ ਕੰਪੇਨ ਕਰਦੇ ਜਾ ਰਹੇ ਹੈ, ਲੁਧਿਆਣੇ ਦੀ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਸਾਰੇ ਕਾਉਂਸਲਰ ਨਾਲ ਲਗਾ ਕੇ ਇਸ ਮੁਹਿੰਮ ਨੂੰ ਇੱਥੇ ਤੱਕ ਪਹੁੰਚਾਇਆ ਹੈ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜਿੰਨੇ ਤਸ਼ੱਦਦ ਕਰ ਸਕਦੀ ਸੀ ਪਿਛਲੇ 2 ਮਹੀਨੇ 'ਚ ਸਾਡੇ ਇਸ ਇਲਾਕੇ ਦੇ ਵਰਕਰਾਂ ਤੇ ਇਹ ਸਰਕਾਰ, ਉਹਦੇ ਬਾਵਜੂਦ ਵੀ ਅੱਜ ਸਾਰੀ ਕਾਂਗਰਸ ਇਕੱਠੀ ਹੈ। ਔਰ ਪ੍ਰਧਾਨ ਸਾਹਿਬ ਔਰ ਪ੍ਰਭਾਰੀ ਸਾਹਿਬ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ, ਅੱਜ ਇੱਕ ਬੰਦਾ ਕਾਂਗਰਸ ਦਾ ਇਹ ਤੋੜਨ 'ਚ ਕਾਮਯਾਬ ਨਹੀਂ ਹੋਏ। ਜਿੰਨੇ ਬਾਈ ਇਲੈਕਸ਼ਨ ਹੋਏ ਨੇ, ਰੋਜ਼ ਇਹ ਸਾਫੇ ਪਾਉਂਦੇ ਸੀਗੇ ਤੇ ਕਾਂਗਰਸ ਦੇ ਬੰਦੇ ਜੁਆਇਨ ਕਰਾਉਂਦੇ ਸੀ ਪ੍ਰੈਸ਼ਰ ਡਾਲ ਕੇ। ਅੱਜ ਸਾਰੇ ਧੱਕੇ ਸਹਿੰਦੇ ਹੋਏ ਇਹ ਇਕੱਠੇ ਹੈ ਔਰ ਅਗਲੀ ਲੜਾਈ ਜਿਹੜੀ ਬੜੀ ਫੈਸਲਾ ਕੁੰਨਾ, ਉਹਦੇ ਵਾਸਤੇ ਤਿਆਰ ਬੈਠੇ ਹੈ। ਤੁਸੀਂ ਮੌਕਾ ਦਿਓ, ਆਉਣ ਵਾਲੇ ਟਾਈਮ 'ਚ ਇਹਨਾਂ ਦੇ ਝਾੜੂ ਨਾ ਖਿੱਲਰਦੇ ਮੈਂ ਦਿਖਾ ਦਿਆਂ। ਰੋਜ਼ ਇੱਥੇ ਜੁਆਇਨਿੰਗਾਂ ਨਾ ਕਰਾਵਾਂ ਤਾਂ ਮੈਨੂੰ ਫੜ ਲਿਓ ਜੀ। ਮੇਰਾ ਸਿਰ ਝੁਕਦਾ ਹੈ ਸਾਰੀ ਲੀਡਰਸ਼ਿਪ ਪਿੱਛੇ। ਮੈਂ ਚਾਹੇ ਨਾਮ ਨਹੀਂ ਲੈ ਸਕਿਆ ਟਾਈਮ ਦੀ ਕਮੀ ਕਰਕੇ, ਪਰ ਤੁਸੀਂ ਸਾਰੇ ਜਿਹੜੇ ਆਏ ਹੋ ਮੈਨੂੰ ਇੱਥੇ ਸਪੋਰਟ ਕਰਨ, ਮੇਰਾ ਸਾਥ ਦੇਣ, ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ। ਅੱਜ ਮੌਕਾ ਆ ਔਰ ਜ਼ਮੀਨ ਤਿਆਰ ਹੈ।
ਤੁਸੀਂ ਫਸਲ ਬੀਜਣੀ ਹੈ ਤੇ ਉਹਦਾ ਫਲ ਅੱਜ ਤੋਂ 20 ਦਿਨ ਬਾਅਦ ਅਸੀਂ ਕੱਟ ਲੈਣਾ। ਇਹੋ ਜਿਹੀ ਜ਼ਮੀਨ ਤਿਆਰ ਕਰਕੇ ਸਾਰੀ ਕਾਂਗਰਸ ਦੀ ਤੁਹਾਡੀ ਲੀਡਰਸ਼ਿਪ ਜਿਹੜੀ ਥੱਲੇ ਜਿਹੜੇ ਸਾਡੇ ਵਰਕਰ ਨੇ, ਉਹਨਾਂ ਨੇ ਤਿਆਰ ਕਰ ਰੱਖੀ ਹੈ ਔਰ ਲੋਕ ਵੀ ਅੱਜ ਚਾਹੁੰਦੇ ਆ ਬਦਲਾਵ ਲਿਆਉਣਾ। ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ, ਅੱਗੇ ਉਮੀਦ ਵੀ ਕਰਦਾ। ਮੇਰਾ ਖਿਆਲ ਆ ਸਾਰੀ ਪ੍ਰੈਸ ਦੇ ਸ਼ੱਕ ਸ਼ੁਬੇ ਖਤਮ ਹੋ ਗਏ ਹੋਣਗੇ। ਪ੍ਰਧਾਨ ਸਾਹਿਬ ਇੱਥੇ ਖੜੇ ਐ ਤੇ ਮੇਰੀ ਚੋਣ ਨੂੰ ਲੜਨ ਵਾਸਤੇ ਆਏ ਆ। ਮੇਰਾ ਖਿਆਲ ਕਿਸੇ ਨੂੰ ਕੋਈ ਸ਼ੱਕ ਹੋਣਾ ਨਹੀਂ ਚਾਹੀਦਾ। ਚਲੋ ਠੀਕ ਹੈ, ਠੀਕ ਹੈ, ਹੋ ਗਿਆ। ਹੁਣ ਸਾਡੇ ਸਵਾਲ ਖਤਮ ਤੇ ਸਵਾਲ ਉਧਰ ਕਰ ਲਿਓ ਜੇ ਵੀ ਉਹਨਾਂ ਦੇ ਪ੍ਰਧਾਨ ਕਿਤੇ ਹੈਗੇ ਨੇ। ਚਾਹੇ ਆਮ ਆਦਮੀ ਦੇ ਪ੍ਰਧਾਨ ਨੂੰ ਅਮਰੀਕਾ ਤੋਂ ਲਿਆਣ ਤੇ ਚਾਹੇ BJP ਦੇ ਪ੍ਰਧਾਨ ਨੂੰ ਸਵਿਟਜ਼ਰਲੈਂਡ ਤੋਂ ਲਿਆਣ, ਸਾਡਾ ਪ੍ਰਧਾਨ ਸਾਡੇ ਵਿੱਚ ਖੜਾ। ਸਾਡੀ ਸਾਰੀ ਲੀਡਰਸ਼ਿਪ ਮੇਰੇ ਤੋਂ ਅੱਗੇ ਹੋ ਕੇ ਲੜਾਈ ਲੜ ਰਹੀ ਹੈ। ਮੈਂ ਤਾਂ ਦਰ ਦਰ ਤੁਰਿਆ ਫਿਰਦਾ, ਉਹ ਮੇਰੇ ਤੋਂ ਵੀ ਗਾਹਾਂ ਝੋਲੀ ਅੱਡ ਕੇ ਲੋਕਾਂ ਦੇ ਕੋਲੇ ਵੋਟ ਮੰਗਦੇ ਫਿਰਦੇ, ਲੋਕਾਂ ਨੂੰ ਅਹਿਸਾਸ ਕਰਾਉਂਦੇ ਫਿਰਦੇ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜ਼ਰੂਰਤ ਹੈ ਕਿਸ ਤਰੀਕੇ ਬਦਲਾਅ ਲਿਆਉਣਾ ਹੈ। ਤੇ ਲੋਕ ਵੀ ਤਿਆਰ ਬੈਠੇ ਆ ਜਿਹੜੇ ਇਹਨਾਂ ਦੇ 3 3.25 ਸਾਲ ਦੇ ਰਾਜ ਤੋਂ ਅੱਕੇ ਪਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। giani ਫਤਿਹ ਸਿੰਘ ਜੀ ਨੂੰ ਗੁਜ਼ਾਰਿਸ਼ ਕਰੂੰਗਾ ਵੀ ਅਰਦਾਸ ਕਰਕੇ ਸਾਡੀ ਮੁਹਿੰਮ ਦਾ ਆਗਾਜ਼ ਕਰਨ। ਬਹੁਤ ਬਹੁਤ ਧੰਨਵਾਦ ਸਰ।